ਦੋਸਤੋ, ਤਰੀਕਾਂ ਤੇ ਕੈਲੰਡਰ ਕੇਵਲ ਇਨਸਾਨ ਦੀ ਸਹੂਲੀਅਤ ਲਈ ਬਣਾਏ ਗਏ ਆ। ਤਰੀਕ ਬਦਲਣ ਦੇ ਨਾਲ, ਸਾਲ ਬਦਲਣ ਦੇ ਨਾਲ ਕੁਝ ਖਾਸ ਬਦਲਣ ਵਾਲਾ ਨਹੀਂ ਹੈ, ਪਰ ਜੇ ਇਨਸਾਨ ਚਾਵੇ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਬਦਲ ਸਕਦਾ। ਹੁਣ ਦੋ ਹਜ਼ਾਰ ਪੱਚੀ ਸਾਲ ਜਿਹੜਾ ਲੰਘ ਚੁੱਕਾ, ਇਸ ਸਾਲ ਦੇ ਵਿੱਚ ਆਪਣੇ ਸਾਰਿਆਂ ਦੇ ਨਾਲ ਬਹੁਤ ਚੰਗਾ ਹੋਇਆ ਹੋਊਗਾ, ਬਹੁਤ ਸਾਰੀਆਂ ਚੀਜ਼ਾਂ ਮਾੜੀਆਂ ਹੋਈਆਂ ਹੋਣਗੀਆਂ, ਪਰ ਆਉਣ ਵਾਲਾ ਸਾਲ ਦੋ ਹਜ਼ਾਰ ਛੱਬੀ ਉਹ ਸਾਡੇ ਲਈ ਬਿਹਤਰ ਸਾਬਤ ਹੋਵੇ, ਇਸ ਲਈ ਸਾਨੂੰ ਛੋਟੀਆਂ-ਛੋਟੀਆਂ ਤਬਦੀਲੀਆਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਆਪ ਦੇ ਵਿੱਚ ਉਹ ਕਰਨੀਆਂ ਜ਼ਰੂਰ ਚਾਹੀਦੀਆਂ। ਇਨਸਾਨ ਕਦੇ ਪਰਫੈਕਟ ਤਾਂ ਨਹੀਂ ਬਣ ਸਕਦਾ, ਪਰ ਕਿਸੇ ਨਾ ਕਿਸੇ ਬਹਾਨੇ ਥੋੜ੍ਹੀ ਬਹੁਤੀਆਂ ਤਬਦੀਲੀਆਂ ਆਪਣੇ ਵਿੱਚ ਲਿਆਉਂਦਾ ਰਹੇ, ਆਪਣੇ ਲਈ ਤੇ ਹੋਰਾਂ ਲਈ ਖੁਸ਼ੀ ਦਾ ਕਾਰਨ ਜ਼ਰੂਰ ਬਣ ਸਕਦਾ। ਦੋ ਹਜ਼ਾਰ ਪੱਚੀ ਦਾ ਅੱਜ ਆਖਰੀ ਦਿਨ ਹੈ। ਬਹੁਤ ਨਵੇਂ ਲੋਕ ਇਸ ਸਾਲ ਦੇ ਵਿੱਚ ਸਾਡੀ ਜ਼ਿੰਦਗੀ 'ਚ ਆਏ ਤੇ ਕਾਫੀ ਲੋਕ ਜਿਹੜੇ ਆ ਸਾਡੇ ਤੋਂ ਵਿਛੜ ਗਏ, ਕੁਝ ਲੋਕ ਇਸ ਦੁਨੀਆ ਤੋਂ ਚਲੇ ਗਏ ਤੇ ਕੁਝ ਲੋਕ ਸਾਡੀ ਜ਼ਿੰਦਗੀ ਤੋਂ ਚਲੇ ਗਏ। ਇਹ ਕੁਦਰਤ ਦਾ ਨਿਯਮ ਹੈ ਤੇ ਇਸ ਨਿਯਮ ਦੇ ਨਾਲ ਜੁੜ ਕੇ ਦੋ ਹਜ਼ਾਰ ਪੱਚੀ ਨੂੰ ਅਲਵਿਦਾ ਕਹੀਏ ਤੇ ਦੋ ਹਜ਼ਾਰ ਛੱਬੀ ਦਾ ਸਵਾਗਤ ਕਰਦੇ ਹੋਏ ਮੈਂ ਆਪਣੇ ਆਪ ਦੇ ਵਿੱਚ ਛੋਟੀਆਂ ਤਬਦੀਲੀਆਂ ਜਿਹੜੀਆਂ ਕਰਨ ਜਾ ਰਿਹਾ ਕਿ ਮੈਂ ਕੋਸ਼ਿਸ਼ ਕਰੂੰਗਾ ਗੁੱਸਾ ਨਹੀਂ ਕਰੂੰਗਾ, ਮੈਂ ਕੋਸ਼ਿਸ਼ ਕਰੂੰਗਾ ਹੋਰਾਂ ਦਾ ਸਤਿਕਾਰ ਕਰੂੰਗਾ, ਸਭ ਤੋਂ ਵੱਡੀ ਗੱਲ ਮੈਂ ਕੋਸ਼ਿਸ਼ ਕਰੂੰਗਾ ਹੋਰਾਂ ਦੀ ਗੱਲ ਸੁਣੂੰਗਾ। ਜੇ ਸਾਹਮਣੇ ਬੈਠੇ ਬੰਦੇ ਦੀ ਤੁਸੀਂ ਗੱਲ ਸੁਣ ਲੈਂਦੇ ਆ ਤਾਂ ਜੇ ਉਹਨੂੰ ਕੋਈ ਦੁੱਖ ਆ ਤਾਂ ਅੱਧਾ ਦੁੱਖ ਕੱਟਿਆ ਜਾਂਦਾ, ਜੇ ਉਹਦੀ ਤੁਹਾਡੇ ਲਈ ਕੋਈ ਨਾਰਾਜ਼ਗੀ ਆ ਤਾਂ ਨਾਰਾਜ਼ਗੀ ਖਤਮ ਹੋ ਜਾਂਦੀ ਆ। ਦਿਲਾਂ ਦੀ ਸਾਂਝ ਜਿਹੜੀ ਇੱਕ ਦੂਜੇ ਨਾਲ ਵੱਧਦੀ ਆ। ਕੇਵਲ ਆਪਣੀਆਂ ਹੀ ਗੱਲਾਂ ਨਾ ਸੁਣਾਈਏ, ਆਪਾਂ ਹੋਰਾਂ ਦੀ ਗੱਲ ਵੀ ਜ਼ਰੂਰ ਸੁਣੀਏ। ਤਰਸੇਮ ਜੱਸੜ ਬਾਈ ਦੀ ਇੱਕ ਇੰਟਰਵਿਊ ਦੇ ਵਿੱਚ ਉਹਨੇ ਕਿਹਾ ਸੀਗਾ ਕਿ ਮੈਨੂੰ ਉਹ ਲੋਕ ਜਰਾ ਵੀ ਪਸੰਦ ਨਹੀਂ ਜਿਹੜੇ ਕਿ ਹੋਰਾਂ ਦੀ ਗੱਲ ਨਹੀਂ ਸੁਣਦੇ, ਹੋਰਾਂ ਨੂੰ ਇਗਨੋਰ ਕਰਦੇ ਆ ਜਾਂ ਕੇਵਲ ਆਪਣੀ ਹੀ ਗੱਲ ਕਰਨੀ ਜਾਣਦੇ ਆ। ਸੋ ਆ ਨਵਾਂ ਸਾਲ ਜਿਹੜਾ ਆ ਰਿਹਾ, ਇਹਦੇ ਵਿੱਚ ਮੈਂ ਆਪਣੇ ਆਪ ਦੇ ਵਿੱਚ ਇਹ ਜ਼ਰੂਰ ਪ੍ਰਣ ਕਰਦਾ ਕਿ ਹੋਰਾਂ ਦੀ ਗੱਲ ਜ਼ਿਆਦਾ ਤੇ ਆਪਣੀ ਗੱਲ ਘੱਟ ਜਿਹੜੀ ਆ ਉਹ ਕਰਨ ਦੀ ਸ਼ੁਰੂਆਤ ਮੈਂ ਕਰੂੰਗਾ। ਆਉਣ ਵਾਲਾ ਸਾਲ ਦੋ ਹਜ਼ਾਰ ਛੱਬੀ ਕੁੱਲ ਦੁਨੀਆ ਦੇ ਲਈ ਖੁਸ਼ੀਆਂ ਭਰਿਆ ਹੋਵੇ, ਇਨਸਾਨੀਅਤ ਜਿਹੜੀ ਆ ਉਹ ਚੜ੍ਹਤ ਵਿੱਚ ਰਹੇ, ਜੰਗਾਂ ਯੁੱਧਾਂ ਤੋਂ ਅਸੀਂ ਦੂਰ ਰਹੀਏ, ਪਿਆਰ, ਸਨੇਹ ਤੇ ਮੋਹ ਭਰਿਆ ਸੁਨੇਹਾ ਇੱਕ ਦੂਜੇ ਦੇ ਨਾਲ ਸਾਂਝਾ ਕਰਦੇ ਰਹੀਏ। ਤੁਸੀਂ ਖੁਸ਼ ਰਹੋ, ਆਬਾਦ ਰਹੋ, ਹਮੇਸ਼ਾ ਖਿੜੇ ਰਹੋ, ਹੱਸਦੇ ਖੁੱਲਦੇ ਰਹੋ, ਤੁਹਾਡੇ ਪਰਿਵਾਰ ਦੇ ਵਿੱਚ ਹਮੇਸ਼ਾ ਤੰਦਰੁਸਤੀਆਂ ਰਹੇ, ਇਹੀ ਅਰਦਾਸ ਕਰਦਾ। ਤੇ ਇਹਦੇ ਨਾਲ ਹੀ ਅੱਜ ਦਾ ਦੋ ਹਜ਼ਾਰ ਪੱਚੀ ਦਾ ਇਹ ਆਖਰੀ ਮੇਰਾ ਸ਼ੋਅ ਮੈਂ ਇੱਥੇ ਸਮਾਪਤ ਕਰਦਾ। ਦੁਬਾਰਾ ਫੇਰ ਇੱਕ ਵਾਰੀ ਦੁਆਵਾਂ ਦੇ ਨਾਲ ਕਿ ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਜ਼ਿੰਦਾਬਾਦ। ਤੁਹਾਡਾ ਆਪਣਾ sukhdeep apra, ਬਹੁਤ ਬਹੁਤ ਧੰਨਵਾਦ।